ਅਕਾਲ ਪੁਰਖ ਨੇ ਸਾਰਿਆਂ ਨੂੰ ਇੱਕੋ ਜਿਹੀ ਸ਼ਕਤੀ ਦਿੱਤੀ ਆ ਤੇ ਜਿਹੇ ਜਿਹਾ ਆਪਾਂ ਇਸ ਦਾ ਇਸਤੇਮਾਲ ਕਰਾਂਗੇ, ਉਹੇ ਜਿਹਾ ਹੀ ਆਪਾਂ ਨੂੰ ਫਲ ਮਿਲਣਾ। ਇਹ ਆਪਾਂ ਰੋਜ਼ ਹੀ ਦੇਖਦੇ ਹਾਂ, ਜਦੋਂ ਰੋਜ਼ ਸਵੇਰੇ ਉੱਠਦੇ ਹਾਂ ਤਾਂ ਜਿਹੇ ਜਿਹਾ ਆਪਾਂ ਉਸਦਾ ਰੋਜ਼ ਇਸਤੇਮਾਲ ਕਰਦੇ ਹਾਂ, ਤਾਂ ਸ਼ਾਮ ਤੱਕ ਆਪਾਂ ਨੂੰ ਉਹੇ ਜਿਹਾ ਹੀ ਮਹਿਸੂਸ ਹੁੰਦਾ। ਇਹ ਹੀ ਸੱਚ ਆ, ਇਸ ਤੋਂ ਆਪਾਂ ਨੂੰ ਕਦੇ ਵੀ ਨਹੀਂ ਭੱਜਣਾ ਚਾਹੀਦਾ, ਕਿਉਂਕਿ ਅਕਾਲ ਪੁਰਖ ਵੀ ਸੋਚਦਾ ਵੀ ਮੈਂ ਇਸ ਨੂੰ ਸ਼ਕਤੀ ਦਿੱਤੀ ਹੈ ਇੰਨੀ ਜ਼ਿਆਦਾ, ਤਾਂ ਇਸ ਨੇ ਕਿਹੜੇ ਕੰਮਾਂ ਚ ਲਾਈ ਆ, ਤਾਂ ਉਸ ਹਿਸਾਬ ਨਾਲ ਹੀ ਆਪਾਂ ਨੂੰ ਹੁਕਮ ਮਿਲਦਾ ਉਹਨਾਂ ਦਾ, ਤੇ ਉਸ ਦੇ ਹੁਕਮ ਅਨੁਸਾਰ ਹੀ ਆਪਾਂ ਨੂੰ ਸੁੱਖ ਦੁੱਖ ਮਿਲਦੇ ਨੇ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਆਪਣੀ ਸ਼ਕਤੀ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ। ਅਕਾਲ ਪੁਰਖ ਨੇ ਸਾਰਿਆਂ ਨੂੰ ਇੱਕੋ ਜਿਹੀ ਸ਼ਕਤੀ।